ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵੀ ਤੁਸੀਂ ਸੋਸ਼ਲ ਮੀਡੀਆ ਤੋਂ ਕਿਵੇਂ ਪੈਸੇ ਕਮਾ ਸਕਦੇ ਹੋ। ਦੇਖੋ, ਸੋਸ਼ਲ ਮੀਡੀਆ ਤੇ ਜੇ ਤੁਸੀਂ ਨਹੀਂ ਆਪਦਾ ਚਿਹਰਾ ਦਿਖਾਉਣਾ ਚਾਹੁੰਦੇ, ਫਿਰ ਵੀ ਪੈਸੇ ਕਮਾਉਣ ਦੇ ਤਰੀਕੇ ਹੈਗੇ ਨੇ, ਠੀਕ ਹੈ। ਜ਼ਰੂਰੀ ਨਹੀਂਗਾ ਵੀ ਉੱਥੇ ਆਉਣ ਲਈ, ਆਪਦਾ ਪੇਜ ਕ੍ਰੀਏਟ ਕਰਨ ਲਈ, ਆਪਦਾ ਕੰਟੈਂਟ ਪੋਸਟ ਕਰਨ ਲਈ ਤੁਹਾਨੂੰ ਆਪਦੇ ਆਪ ਨੂੰ ਹੀ ਕੈਮਰੇ ਮੂਹਰੇ ਸ਼ੋਅ ਕਰਨਾ ਪਊਗਾ। ਇਹ ਤੋਂ ਬਿਨਾਂ ਵੀ ਤਰੀਕੇ ਇੱਦਾਂ ਦੇ ਹੈਗੇ ਨੇ, 3 ਤੋਂ 4 ਇੱਦਾਂ ਦੇ ਤਰੀਕੇ ਨੇ ਜੋ ਕਿ ਮੈਂ ਹੁਣ ਤੁਹਾਨੂੰ ਐਕਸਪਲੇਨ ਕਰਨ ਜਾ ਰਿਹਾ, ਜਿਹੜੇ ਕਿ ਤੁਸੀਂ ਯੂਜ਼ ਕਰ ਸਕਦੇ ਹੋ, ਜਿਹਦੇ ਰਾਹੀਂ ਤੁਸੀਂ ਕੰਟੈਂਟ ਕ੍ਰੀਏਟ ਕਰਕੇ ਪੈਸੇ ਕਮਾ ਸਕਦੇ ਹੋ। ਸੋ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਸਿੱਧਾ ਵੀਡੀਓ ਤੇ ਚੱਲਦੇ ਹਾਂ। ਸਭ ਤੋਂ ਪਹਿਲਾ ਤਰੀਕਾ ਹੈਗਾ ਜੀ ਪੋਡਕਾਸਟ ਕਲਿੱਪਿੰਗ। ਬਹੁਤ ਵਾਰੀ ਤੁਸੀਂ ਇੱਦਾਂ ਦੇਖਿਆ ਹੋਊਗਾ, ਜੋ ਤੁਸੀਂ ਰੀਲਾਂ ਸਕਰੋਲ ਕਰ ਰਹੇ ਹੋ ਜਾਂ ਖਾਸ ਕਰਕੇ ਤੁਸੀਂ YouTube shorts scroll ਕਰ ਰਹੇ ਹੋ, ਸਕਰੋਲ ਕਰਦੇ ਕਰਦੇ ਤੁਹਾਨੂੰ ਪੋਡਕਾਸਟ ਦੀਆਂ ਕਲਿੱਪਸ ਮਿਲਦੀਆਂ ਨੇ। ਖਾਸ ਕਰਕੇ ਜਿਹੜੇ ਮਸ਼ਹੂਰ ਮਸ਼ਹੂਰ ਪੋਡਕਾਸਟਰ ਨੇ, ਉਹਨਾਂ ਦੀ ਕਲਿੱਪਸ ਮਿਲਦੀਆਂ ਨੇ। ਕੋਈ ਤਾਂ ਬੰਦਾ ਹੈਗਾ ਹਨਾ ਜੋ ਉਹ ਚੀਜ਼ਾਂ ਹਨਾ ਕਲਿੱਪ ਕ੍ਰੀਏਟ ਕਰਕੇ ਉਹ ਪੋਸਟ ਕਰ ਰਿਹਾ। ਹੁਣ ਦੇਖੋ, ਤੁਸੀਂ ਵੀ ਇੱਦਾਂ ਕਰ ਸਕਦੇ ਹੋ। ਜ਼ਿਆਦਾਤਰ ਲੋਕ ਕੀ ਕਰਦੇ ਨੇ, ਆਪਦਾ ਇੱਕ ਸ਼ਾਰਟਸ ਤੇ, ਕਿਉਂਕਿ ਜੇ ਆਪਾਂ ਕਮਾਈ ਕਰਨੀ ਆ, ਆਪਾਂ ਨੂੰ YouTube shorts ਉੱਤੇ ਇੱਕ ਆਪਣਾ ਪੇਜ ਬਣਾਉਣਾ ਪੈਣਾ। ਫੋਰ ਐਗਜ਼ਾਮਪਲ, ਉਹ ਪੇਜ ਦਾ ਤੁਸੀਂ ਨਾਂ ਰੱਖ ਸਕਦੇ ਹੋ ਡੇਲੀ ਪੋਡਕਾਸਟ। ਹੁਣ ਜਿਹੜੇ ਵੀ ਸਭ ਤੋਂ ਮਸ਼ਹੂਰ ਪੋਡਕਾਸਟ ਕੰਟੈਂਟ ਕ੍ਰੀਏਟਰ ਨੇ, ਇੰਡੀਅਨ ਕਮਿਊਨਿਟੀ ਵਿੱਚ ਦੇਖ ਸਕਦੇ ਹੋ ਜਾਂ ਇੰਟਰਨੈਸ਼ਨਲ ਵੀ ਤੁਸੀਂ ਦੇਖ ਸਕਦੇ ਹੋ, ਅਪ ਟੂ ਡੇਟ ਤੁਹਾਨੂੰ ਰਹਿਣਾ ਪਊਗਾ ਹਨਾ, ਉਹਨਾਂ ਦੇ ਲੇਟੈਸਟ ਕੰਟੈਂਟ ਚੈੱਕ ਕਰਨਾ ਪਊਗਾ, ਜਾਂ ਜਿਹੜੇ ਉਹਨਾਂ ਦੇ ਸਭ ਤੋਂ ਵਾਇਰਲ ਮੂਮੈਂਟ ਹੁੰਦੇ ਨੇ, ਸਭ ਤੋਂ ਫਨੀ ਮੂਮੈਂਟ, ਜਾਂ ਜਿਹੜੇ ਮੂਮੈਂਟ ਹਨਾ ਬਹੁਤ ਲੋਕ ਬਾਰ-ਬਾਰ ਦੇਖਦੇ ਨੇ, ਜਾਂ ਜਿਹੜੇ ਤੁਸੀਂ ਦੇਖੇ ਹੋਣਗੇ ਵੀ ਇੰਟਰਨੈਟ ਤੇ ਬਹੁਤ ਲੋਕ ਉਹ ਚੀਜ਼ ਪੋਸਟ ਕਰ ਰਹੇ ਨੇ ਹਨਾ, ਜਾਂ ਰੀਪੋਸਟ ਕਰ ਰਹੇ ਨੇ, ਜਾਂ ਜਿਹੜੀ ਚੀਜ਼ ਤੇ ਲੋਕ ਸਭ ਤੋਂ ਜ਼ਿਆਦਾ ਰਿਐਕਟ ਕਰ ਰਹੇ ਨੇ, ਉਹ ਵਾਲੇ ਕਲਿੱਪਸ ਲੈ ਕੇ ਤੁਸੀਂ ਉਹਨਾਂ ਨੂੰ ਕੱਟ ਕਰਨੇ ਨੇ। ਚਲੋ, ਇੱਥੇ ਤੁਹਾਨੂੰ ਬੇਸਿਕ ਐਡੀਟਿੰਗ ਆਉਣੀ ਚਾਹੀਦੀ ਹੈ, ਤੁਸੀਂ ਕੈਪਕਟ ਯੂਜ਼ ਕਰ ਸਕਦੇ ਹੋ। ਕੈਪਕਟ ਦਾ ਤੁਸੀਂ 10 ਮਿੰਟ ਦਾ ਇੱਕ YouTube ਤੋਂ ਟਿਊਟੋਰੀਅਲ ਦੇਖ ਲਓ, ਉਹ ਤੋਂ ਤੁਸੀਂ ਸਾਰਾ ਕੁਝ ਸਮਝਣਾ, ਜਿਹੜੀ ਵੀ ਚੀਜ਼ ਤੁਹਾਨੂੰ ਸਮਝਣ ਦੀ ਲੋੜ ਆ ਉਹ 'ਚ ਸਾਰਾ ਕੁਝ ਤੁਹਾਨੂੰ ਮਿਲ ਜਾਣਾ। ਬਹੁਤ ਪ੍ਰੋਫੈਸ਼ਨਲ ਲੈਵਲ ਤੇ ਐਡੀਟਿੰਗ ਦੀ ਲੋੜ ਨਹੀਂ, ਬਸ ਬੇਸਿਕ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ। ਤੁਸੀਂ ਉਹ ਪੋਡਕਾਸਟ ਦੇਖਣੇ ਨੇ, ਖਾਸ ਕਰਕੇ ਜਿਹੜੇ ਇੱਕ ਇੱਕ ਘੰਟੇ ਲੰਬੇ ਪੋਡਕਾਸਟ ਹੁੰਦੇ ਨੇ, ਜਿਹੜੇ ਸਭ ਤੋਂ ਬੈਸਟ ਮੋਮੈਂਟ ਹੁੰਦੇ ਨੇ ਵਿੱਚ, ਜਾਂ ਜਿੱਥੇ ਉੱਦਾਂ ਦੀ ਕੋਈ ਇੱਦਾਂ ਦੀ ਉਹ ਗੱਲ ਕਰ ਦਿੰਦੇ ਨੇ ਜਿਹੜੀ ਤੁਹਾਨੂੰ ਲੱਗਦਾ ਵੀ ਵਾਇਰਲ ਜਾ ਸਕਦੀ ਆ, ਲੋਕਾਂ ਨੂੰ ਪਸੰਦ ਆ ਸਕਦੀ ਆ, ਕਿਉਂਕਿ ਜੇ ਉਹ ਚੀਜ਼ ਤੁਹਾਨੂੰ ਫਨੀ ਲੱਗੀ ਤਾਂ ਹੋਰ ਲੋਕਾਂ ਨੂੰ ਵੀ ਉਹ ਫਨੀ ਲੱਗੂਗੀ। ਉਹ ਵਾਲੀ ਕਲਿੱਪ ਵਿੱਚੋਂ ਲੈ ਕੇ ਹਨਾ, ਉਹਨੂੰ ਸਕਰੀਨ ਰਿਕਾਰਡ ਕਰਕੇ ਉਹ ਵਾਲੀ ਕਲਿੱਪ ਲੈ ਕੇ ਤੁਸੀਂ ਕੈਪਕਟ ਤੇ ਉਹਨੂੰ ਐਡਿਟ ਕਰਕੇ ਉਹਦਾ ਇੱਕ ਸ਼ਾਰਟ ਬਣਾ ਕੇ ਤੇ ਆਪਦੇ ਚੈਨਲ ਤੇ ਪਾ ਸਕਦੇ ਹੋ। ਆਬਵੀਅਸਲੀ ਸ਼ੁਰੂਆਤ ਸਲੋ ਹੋਊਗੀ, ਪਰ ਤੁਹਾਨੂੰ ਐਵਰੀ ਡੇ ਕੁਛ ਨਾ ਕੁਛ ਪੋਸਟ ਕਰਨਾ ਪਊਗਾ, ਐਵਰੀ ਡੇ ਕੰਸਿਸਟੈਂਟ ਰਹਿਣਾ ਪਊਗਾ। ਇੱਕ ਤੁਹਾਨੂੰ ਵੀਡੀਓ ਚਾਹੀਦੀ ਆ, ਇੱਕ ਵਾਇਰਲ ਵੀਡੀਓ ਚਾਹੀਦੀ ਆ। ਇੱਕ ਵਾਰ ਸ਼ਾਰਟਸ ਇਦਾਂ ਕੰਮ ਕਰਦੇ ਨੇ, ਇੱਕ ਵਾਰ ਇੱਕ ਸ਼ਾਰਟ ਵਾਇਰਲ ਚੱਲ ਜਾਂਦੀ ਆ, ਫਿਰ ਤੁਹਾਡੀ ਬਾਕੀ ਦੀਆਂ ਵੀ ਵੀਡੀਓਜ਼ ਨਾਲ ਦੀ ਨਾਲ ਚੱਲਣ ਲੱਗ ਜਾਂਦੀਆਂ ਨੇ। ਜੋ ਤੁਹਾਡਾ ਕੰਟੈਂਟ ਚੱਲਣ ਲੱਗ ਜਾਂਦਾ, ਜ਼ਰੂਰੀ ਚੀਜ਼ ਇਹ ਹੁੰਦੀ ਆ ਵੀ ਤੁਸੀਂ ਕੰਸਿਸਟੈਂਟ ਰਹੋ, ਐਵਰੀ ਡੇ ਪੋਸਟ ਕਰੋ। ਚਲੋ ਐਂ ਨਹੀਂ ਹੈਗਾ ਵੀ ਇਹ ਤੋਂ ਤੁਸੀਂ ਬਹੁਤ ਜ਼ਿਆਦਾ ਹਨਾ ਕਰੋੜਾਂ ਰੁਪਈਆ ਕਮਾਓਗੇ, ਪਰ ਮਹੀਨੇ ਦਾ ਐਕਸਟਰਾ 500 ਤੋਂ $1000 ਤੁਸੀਂ ਮਹੀਨੇ ਦਾ ਕਮਾ ਸਕਦੇ ਹੋ। ਤੇ ਇਹਨੂੰ ਤੁਸੀਂ ਇੱਕ ਦਿਨ ਦੇ ਵਿੱਚ 1 ਘੰਟੇ ਦਾ ਹੀ ਟਾਈਮ ਦੇਣਾ ਆਪਦਾ, ਐਂ ਵੀ ਨਹੀਂਗਾ ਵੀ ਤੁਸੀਂ ਸਾਰਾ ਦਿਨ ਲੱਗੇ ਰਹਿੰਦੇ ਹੋ। ਤੁਸੀਂ 1 ਘੰਟਾ ਇਸ ਚੀਜ਼ ਨੂੰ ਡੈਡੀਕੇਟ ਕਰਕੇ ਆਪਦਾ ਵਧੀਆ ਚੈਨਲ ਬਣਾ ਸਕਦੇ ਹੋ YouTube shorts ਉੱਤੇ। ਤੁਸੀਂ ਈਜ਼ੀ ਚੀਜ਼ ਚਾਹੁੰਦੇ ਹੋ, ਇਸ ਤੋਂ ਈਜ਼ੀ ਚੀਜ਼ ਕੋਈ ਹੈਗੀ ਨਹੀਂ। ਕੰਟੈਂਟ ਆਲਰੇਡੀ ਹੈਗਾ, ਤੁਸੀਂ ਉਹ ਕੰਟੈਂਟ ਚੱਕ ਕੇ ਸਭ ਤੋਂ ਬੈਸਟ ਮੋਮੈਂਟ ਲੈ ਕੇ ਐਡਿਟ ਕਰਕੇ ਪੋਸਟ ਕਰਨੇ ਨੇ। ਹੁਣ ਆਪਣਾ ਦੂਸਰਾ ਤਰੀਕਾ ਹੁੰਦਾ, ਜੋ ਇਹ ਦੂਸਰਾ ਤਰੀਕਾ ਹੈ, ਥੋੜ੍ਹਾ ਜਿਹਾ ਹੁਣ ਇੱਥੇ ਐਫਰਟ ਥੋੜ੍ਹੀ ਜਿਹੀ ਜ਼ਿਆਦਾ ਚਾਹੀਦੀ ਹੈ ਤੁਹਾਡੇ ਵੱਲੋਂ, ਠੀਕ ਹੈ। ਤੁਹਾਨੂੰ ਇਸ ਚੀਜ਼ 'ਤੇ ਡੈਡੀਕੇਸ਼ਨ ਜ਼ਿਆਦਾ ਦੇਣਾ ਪਊ, ਪਰ ਇਹ 'ਤੇ ਤੁਸੀਂ ਪੈਸੇ ਬਹੁਤ ਜ਼ਿਆਦਾ ਕਮਾ ਸਕਦੇ ਹੋ। ਅਤੇ ਇਹ ਹੈਗਾ ਵੀ ਤੁਸੀਂ ਆਪਦਾ ਇੱਕ ਆਨਲਾਈਨ ਸਟੋਰ ਕ੍ਰੀਏਟ ਕਰੋ। ਮੈਂ ਤੁਹਾਨੂੰ ਹੁਣ ਐਗਜ਼ਾਮਪਲ ਦਿਖਾਉਣਾ, ਇੱਕ ਆਪਣੇ ਪੰਜਾਬੀ ਮੁੰਡੇ ਦੀ ਐਗਜ਼ਾਮਪਲ ਆ। ਹੁਣ ਆਹ ਵਾਲਾ ਪੇਜ ਚੈੱਕ ਕਰੋ, ਇਹ ਪੇਜ ਦਾ ਨਾਮ ਹੈਗਾ ਸਟੇਕ ਟੈਕ ਤੇ ਆਪਣੇ ਪੰਜਾਬੀ ਵੀਰ ਦਾ ਹੀ ਇੱਕ ਪੇਜ ਆ, ਹਨਾ। ਮੈਂ ਤਾਂ ਇਹਨੂੰ ਜਾਣਦਾ ਕਿਉਂਕਿ ਮੈਂ ਇਹਦੇ ਨਾਲ ਕੋਲੈਬੋਰੇਟ ਕੀਤਾ ਸੀਗਾ। ਕੀ ਕਰਦੇ ਨੇ ਬੇਸਿਕਲੀ, ਇਹ ਵੀਰ ਦਾ ਇੱਕ ਆਪਦਾ ਸਟੋਰ ਆ ਤੇ ਉਹ ਸਟੋਰ ਉੱਤੇ ਆਪਦੇ ਪ੍ਰੋਡਕਟ ਲਿਸਟ ਕਰਦਾ। ਹਰੇਕ ਪ੍ਰੋਡਕਟ ਜਿਹੜਾ ਸਟੋਰ ਉੱਤੇ ਇਹਨੇ ਲਿਸਟ ਕੀਤਾ ਹੁੰਦਾ, ਉਹਦੀ ਇਹ ਰੀਲ ਵੀ ਬਣਾ ਕੇ ਪਾਉਂਦਾ। ਜਿਵੇਂ ਮੈਂ ਵੀ ਇਹਨਾਂ ਦਾ ਇੱਕ ਪ੍ਰੋਡਕਟ ਸੀਗਾ, ਇੱਕ ਪ੍ਰੋਜੈਕਟਰ ਸੀਗਾ, ਉਹਦੇ ਲਈ ਮੈਂ ਵੀਡੀਓ ਪਾਈ ਸੀਗੀ, ਤੁਸੀਂ ਆਹ ਵੀਡੀਓ ਸਾਈਡ 'ਤੇ ਦੇਖ ਸਕਦੇ ਹੋ। ਬਾਅਦ 'ਚੋਂ ਜਿਹੜੇ ਵੀ ਆਪਾਂ ਪ੍ਰੋਡਕਟ ਇਹ ਵੀਡੀਓ ਵਿੱਚ ਸ਼ੋਅ ਕਰਦੇ ਆ, ਸਟੇਕ ਟੈਕ ਪੇਜ ਦੇ ਬਾਇਓ ਵਿੱਚ ਸਟੋਰ ਦਾ ਲਿੰਕ ਆ, ਤੁਸੀਂ ਉਹ ਲਿੰਕ ਉੱਤੇ ਕਲਿੱਕ ਕਰਕੇ ਇਹਨਾਂ ਦੇ ਸਟੋਰ 'ਤੇ ਸਿੱਧਾ ਪਹੁੰਚ ਜਾਂਦੇ ਹੋ, ਉੱਥੇ ਤੁਸੀਂ ਪ੍ਰੋਡਕਟ ਉਹ ਲੱਭ ਸਕਦੇ ਹੋ। ਹੁਣ ਉਦੋਂ ਜਦੋਂ ਮੈਂ ਇਹ ਵੀਰ ਨਾਲ ਕੋਲੈਬ ਕੀਤਾ ਸੀ, ਉਦੋਂ ਹਜੇ ਇਹਨੇ ਪੇਜ ਨਵਾਂ ਨਵਾਂ ਬਣਾਇਆ ਸੀ, ਪਰ ਹੁਣ ਮੈਂ ਦੇਖ ਕੇ ਬਹੁਤ ਖੁਸ਼ ਹਾਂ ਕਿਉਂਕਿ ਇਹ ਪੇਜ ਬਹੁਤ ਵੀਰ ਨੇ ਆਪਦਾ ਗਰੋ ਕਰ ਲਿਆ। ਇੱਕ ਇੱਦਾਂ ਦੀ ਰੀਲ ਵੀ ਪਾਈ ਆ ਜਿਹਦੇ ਉੱਤੇ 12 ਮਿਲੀਅਨ ਵਿਊ ਆਏ ਨੇ। ਚਲੋ ਤੁਸੀਂ ਦੇਖੋ, ਜੇ ਇੱਕ ਰੀਲ 12 ਮਿਲੀਅਨ ਲੋਕਾਂ ਨੇ ਦੇਖ ਲੈਂਦੀ ਆ, ਫਿਰ ਵੀ ਕਿਸੇ ਨਾ ਕਿਸੇ ਨੇ ਤਾਂ ਵਿੱਚੋਂ ਉਹ ਪ੍ਰੋਡਕਟ ਖਰੀਦਿਆ ਹੋਊਗਾ, ਹਨਾ, ਜੇ ਉਹ ਚੀਜ਼ ਲੋਕਾਂ ਨੂੰ ਇੰਨੀ ਵਧੀਆ ਲੱਗੀ ਹੋਊਗੀ, ਜੇ ਉਹ ਰੀਲ ਇੰਨੀ ਟ੍ਰੈਂਡਿੰਗ ਵਿੱਚ ਗਈ ਆ। ਸੋ ਦੂਸਰਾ ਤਰੀਕਾ ਇਹ ਆ ਵੀ ਤੁਸੀਂ ਆਪਦਾ Shopify ਰਾਹੀਂ ਆਪਦਾ ਇੱਕ ਆਨਲਾਈਨ ਸਟੋਰ ਕ੍ਰੀਏਟ ਕਰ ਸਕਦੇ ਹੋ ਤੇ ਜਿਹੜੇ ਉਹਦੇ ਉੱਤੇ ਤੁਸੀਂ ਪ੍ਰੋਡਕਟ ਲਿਸਟ ਕਰਦੇ ਹੋ, ਤੁਸੀਂ ਆਪਦੇ ਸੋਸ਼ਲ ਮੀਡੀਆ ਉੱਤੇ ਉਹਨਾਂ ਨੂੰ ਪ੍ਰਮੋਟ ਕਰੋ। ਦੇਖੋ ਹੁਣ ਵੀਰ ਵੀ ਆਪਦਾ ਚਿਹਰਾ ਦਿਖਾਉਂਦਾ ਨੀਗਾ, ਹਨਾ, ਤੁਹਾਨੂੰ ਆਪਦਾ ਇਹਦੇ ਵਿੱਚ ਫੇਸ ਦਿਖਾਉਣ ਦੀ ਲੋੜ ਨਹੀਂ। ਸਿੰਪਲੀ ਤੁਸੀਂ ਉਹ ਪ੍ਰੋਡਕਟ ਸ਼ੋਕੇਸ ਕਰਕੇ ਕਿਵੇਂ ਉਹ ਚੀਜ਼ ਵਰਕ ਕਰਦੀ ਆ, ਉਹਦੀ ਵੀਡੀਓ ਬਣਾ ਕੇ ਤੁਸੀਂ ਪੋਸਟ ਕਰ ਸਕਦੇ ਹੋ ਤੇ ਆਪਦੇ ਬਾਇਓ ਵਿੱਚ ਆਪਦੇ ਸਟੋਰ ਦਾ ਲਿੰਕ ਪਾ ਦਿਓ। ਦੇਖੋ ਤੁਹਾਨੂੰ ਹੁਣ ਦੇਖਣ ਤੋਂ ਮੇ ਵੀ ਉਹ ਲੱਗਦਾ ਹੋਊਗਾ ਵੀ ਬਹੁਤ ਕੰਪਲੀਕੇਟ ਚੀਜ਼ ਆ, ਪਰ ਜਿਹੜੇ ਲੋਕ ਹੁਣ ਇਹ ਕੰਮ ਕਰ ਰਹੇ ਨੇ ਉਹਨਾਂ ਨੂੰ ਇਨਕਮ ਵੀ ਆ ਰਹੀ ਆ, ਤਾਂ ਹੀ ਉਹ ਕਰ ਰਹੇ ਨੇ। ਕੋਈ ਵੀ ਕੰਮ ਬੰਦਾ ਐਂ ਟਾਈਮ ਵੇਸਟ ਲਈ ਨਹੀਂ ਕਰਦਾ, ਜੇ ਉਹ ਚੀਜ਼ 'ਚੋਂ ਕੋਈ ਫਾਇਦਾ ਹੁੰਦਾ ਬੰਦਾ ਤਾਂ ਹੀ ਕਰਦਾ। ਹੁਣ ਜੇ ਇਹ ਸੇਮ ਤੁਸੀਂ ਇੱਦਾਂ ਦਾ ਸੇਮ ਕੁਛ ਕਰਨਾ ਚਾਹੁੰਦੇ ਹੋ, ਪਰ ਤੁਸੀਂ ਐਫਰਟ ਘੱਟ ਕਰਨਾ ਚਾਹੁੰਦੇ ਹੋ, ਯਾਨੀ ਕਿ ਸਟੋਰ ਜਿਹੜਾ ਹੋਊਗਾ ਤੁਸੀਂ ਆਪਦਾ ਆਨਲਾਈਨ ਸਟੋਰ ਨਹੀਂ ਕ੍ਰੀਏਟ ਕਰਨਾ ਚਾਹੁੰਦੇ, ਨਾ ਤੁਸੀਂ ਆਪਦੇ ਪ੍ਰੋਡਕਟ ਉੱਤੇ ਲਿਸਟ ਕਰਨਾ ਚਾਹੁੰਦੇ ਹੋ, ਤਾਂ ਤੀਸਰਾ ਤਰੀਕਾ ਹੈਗਾ ਅਫੀਲੀਏਟ ਮਾਰਕੀਟਿੰਗ। ਇਹਦੇ ਵਿੱਚ ਤੁਸੀਂ ਕੀ ਕਰਨਾ, ਹੁਣ ਦੇਖੋ ਅਫੀਲੀਏਟ ਮਾਰਕੀਟਿੰਗ ਪਹਿਲਾਂ ਤਾਂ ਕੋਈ ਇੱਦਾਂ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਅਫੀਲੀਏਟ ਮਾਰਕੀਟਿੰਗ ਦੇ ਹਨਾ ਜੁਆਇਨ ਕਰਨਾ ਪਊਗਾ, ਜਿਵੇਂ Amazon affiliate marketing programme ਵਿੱਚ ਤੁਸੀਂ ਜੁਆਇਨ ਕਰ ਸਕਦੇ ਹੋ, ਸਾਰਿਆਂ ਲਈ ਓਪਨ ਹੁੰਦਾ, ਕੋਈ ਵੀ ਜਾ ਕੇ ਹਨਾ ਉਹ 'ਚ ਰਜਿਸਟਰ ਕਰ ਸਕਦਾ। ਸੋ ਸਿੰਪਲੀ ਤੁਸੀਂ Amazon affiliate marketing search ਕਰਕੇ ਉਹਨਾਂ ਦਾ ਮੇਨ ਵੈਬਸਾਈਟ ਆ ਜਾਂਦੀ ਹੈ, ਉਹ 'ਚ ਤੁਸੀਂ ਜੁਆਇਨ ਕਰ ਸਕਦੇ ਹੋ ਉਹਨਾਂ ਦੇ ਪ੍ਰੋਗਰਾਮ ਵਿੱਚ। ਇਹਦੇ ਵਿੱਚ ਹੁਣ ਤੁਸੀਂ ਕੀ ਕਰਨਾ, ਇਹਦੇ ਵਿੱਚ ਤੁਸੀਂ ਆਪਦਾ ਸਟੋਰ ਕ੍ਰੀਏਟ ਨਹੀਂ ਕਰਨਾ, ਤੁਹਾਨੂੰ ਉਹ ਸਾਰਾ ਹਨਾ ਐਫਰਟ ਕਰਨ ਦੀ ਲੋੜ ਨਹੀਂ ਪੈਣੀ। ਸਿੰਪਲੀ ਤੁਸੀਂ ਪ੍ਰੋਡਕਟ ਰਿਵਿਊ ਕਰਕੇ ਉਹਦੀ ਵੀਡੀਓਜ਼ ਪਾਉਣੀ ਆ। ਜਿਵੇਂ ਆਹ ਪੇਜ ਤੁਸੀਂ ਚੈੱਕ ਕਰੋ, ਇਹ ਪੇਜ ਉੱਤੇ ਜਿਹੜਾ ਕੰਟੈਂਟ ਪੋਸਟ ਕੀਤਾ ਜਾਂਦਾ ਉਹ ਸਾਰਾ ਕੰਟੈਂਟ ਹੈਗਾ ਹੀ ਇੱਕ ਰਿਵਿਊ ਹੁੰਦਾ ਹੈ ਨਾ, ਇੱਕ ਪ੍ਰੋਡਕਟ ਰਿਵਿਊ ਕੀਤਾ ਜਾਂਦਾ। ਹਰੇਕ ਵੀਡੀਓ ਵਿੱਚ ਕੋਈ ਨਵੀਂ ਚੀਜ਼ ਹੁੰਦੀ ਹੈ, ਕੋਈ ਨਵੀਂ ਆਈਟਮ ਪੇਸ਼ ਕੀਤੀ ਜਾਂਦੀ ਆ, ਰਿਵਿਊ ਕੀਤੀ ਜਾਂਦੀ ਆ ਤੇ ਸੇਮ ਚੀਜ਼ ਬਾਇਓ ਵਿੱਚ ਲਿੰਕ ਹੁੰਦਾ, ਪਰ ਉਹ ਲਿੰਕ Amazon ਦੇ ਸਟੋਰ ਤੇ ਹੁੰਦਾ। ਸੋ ਜਿੰਨੇ ਵੀ ਲੋਕ ਉਹ ਲਿੰਕ ਤੇ ਕਲਿੱਕ ਕਰਕੇ ਉਹ ਚੀਜ਼ ਬਾਏ ਕਰਦੇ ਨੇ ਤਾਂ ਤੁਹਾਨੂੰ ਇੱਕ ਕਮਿਸ਼ਨ ਮਿਲੂਗਾ, ਠੀਕ ਹੈ ਜੀ। ਇਹਨੂੰ ਕਹਿ ਦਿੰਦੇ ਨੇ ਅਫੀਲੀਏਟ ਮਾਰਕੀਟਿੰਗ। ਸੋ ਇਹ ਵੀ ਚੀਜ਼ ਤੁਸੀਂ ਹੈ ਨਾ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਚਲੋ ਮਿਹਨਤ ਥੋੜ੍ਹੀ ਜਿਹੀ ਘੱਟ ਆ ਹੈ ਨਾ, ਐਫਰਟ ਵੀ ਘੱਟ ਆ, ਤੁਹਾਡੇ ਉੱਤੇ ਪ੍ਰੈਸ਼ਰ ਵੀ ਘੱਟ ਆ, ਕੋਈ ਇਨਵੈਸਟਮੈਂਟ ਇੰਨੀ ਜ਼ਿਆਦਾ ਵੀ ਨਹੀਂ ਹੈਗੀ। ਮੈਂ ਤੁਹਾਨੂੰ ਉਹ ਤਰੀਕੇ ਦੱਸ ਰਿਹਾ ਹਨਾ ਜਿਹੜੇ ਰਾਈਟ ਅਵੇ ਤੁਸੀਂ ਸ਼ੁਰੂ ਕਰ ਸਕਦੇ ਹੋ, ਜਿਹੜੇ ਕਾਫੀ ਫਾਸਟ ਨੇ ਸੋਸ਼ਲ ਮੀਡੀਆ ਤੇ ਜੇ ਤੁਸੀਂ ਅਰਨਿੰਗ ਕਰਨਾ ਚਾਹੁੰਦੇ ਹੋ। ਸੋ ਇਹ ਕਾਫੀ ਈਜ਼ੀ ਨੇ ਹਨਾ, ਰਾਈਟ ਅਵੇ ਹਰ ਕੋਈ ਬੰਦੇ ਕੋਲ ਟੂਲ ਹੈਗਾ ਇਹ ਸਟਾਰਟ ਕਰਨ ਲਈ। ਤੁਹਾਡੇ ਕੋਲ ਜੇਬ ਵਿੱਚ ਇੱਕ ਫੋਨ ਹੋਣਾ ਚਾਹੀਦਾ। ਹੁਣ ਇੱਦਾਂ ਨਾ ਕਹੋ ਹਨਾ ਵੀ ਮੇਰੇ ਕੋਲ ਫੋਨ ਵੀ ਨਹੀਂ ਹੈਗਾ, ਜੇਬ ਵਿੱਚ ਤੁਹਾਡੇ ਕੋਲ ਫੋਨ ਹੋਣਾ ਚਾਹੀਦਾ, ਇਹ ਤੁਸੀਂ ਕਰ ਸਕਦੇ ਹੋ। ਹੁਣ ਚੌਥੇ ਤੇ ਆਖਰੀ ਤਰੀਕਾ, ਆਪਾਂ ਫੇਰ ਹੁਣ YouTube ਤੇ ਵਾਪਸ ਆਉਂਦੇ ਹਾਂ। YouTube automation, ਯਾਨੀ ਕਿ ਤੁਸੀਂ AI ਇਹਦੇ ਵਿੱਚ ਯੂਜ਼ ਕਰਨੀ ਆ ਹਨਾ। ਇਹਦੇ ਵਿੱਚ ਜੋ ਵੀ ਆਪਾਂ ਕਰਨਾ, ਆਪਾਂ ਇੱਕ YouTube channel ਬਿਲਕੁਲ ਨਵਾਂ ਬਣਾਉਣਾ, ਪਰ ਜੋ ਵੀ ਉਹਦੇ ਉੱਤੇ ਆਪਾਂ ਪੋਸਟ ਕਰਾਂਗੇ ਆਪਾਂ ਆਪਦੇ ਆਪ ਨੂੰ ਨਹੀਂ ਉਹ 'ਤੇ ਦਿਖਾਉਣਾ, ਆਪਾਂ AI ਦੀ ਹੈਲਪ ਨਾਲ ਸਾਰਾ ਕੁਝ ਕ੍ਰੀਏਟ ਕਰਾਂਗੇ। ਸੋ ਦੇਖੋ, ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ ਵੀ ਤੁਸੀਂ ਇੱਕ YouTube channel create ਕਰਨਾ ਕੋਈ ਟੌਪਿਕ ਉੱਤੇ। ਤੁਸੀਂ ਮੇਬੀ ਫਿਟਨੈਸ ਦਾ ਟੌਪਿਕ ਚੂਜ਼ ਕਰ ਸਕਦੇ ਹੋ। ਹੁਣ ਜਿਹੜੀ ਵੀ ਤੁਸੀਂ ਵੀਡੀਓ ਪਾਓਗੇ ਉਹ ਫਿਟਨੈਸ ਨਾਲ ਰਿਲੇਟਡ ਹੋਊਗੀ। ਹੁਣ ਤੁਸੀਂ ਕੋਈ ਵੀਡੀਓ ਦੀ ਸਕ੍ਰਿਪਟ ਰੈਡੀ ਕਰਨੀ ਆ ਹਨਾ, ਕੰਟੈਂਟ ਵੀ ਆਪਾਂ ਪਾਉਣਾ, ਵੀਡੀਓ ਦੀ ਜਿਹੜੀ ਸਕ੍ਰਿਪਟ ਆ ਉਹ ਤੁਸੀਂ ChatGPT ਉੱਤੇ ਲੋਡ ਕਰ ਸਕਦੇ ਹੋ। ਉਹਨੂੰ ਤੁਸੀਂ ਹਨਾ ਕਮਾਂਡ ਦੇ ਸਕਦੇ ਹੋ ਵੀ ਮੈਨੂੰ ਫਿਟਨੈਸ ਉੱਤੇ 5 ਸਭ ਤੋਂ ਵਧੀਆ ਐਕਸਰਸਾਈਜ਼ਾਂ ਦੱਸ ਤੇ ਇਹਦੇ ਉੱਤੇ ਇੱਕ ਸਕ੍ਰਿਪਟ ਬਣਾ। ਸੋ ChatGPT ਤੁਹਾਡੀ ਸਕ੍ਰਿਪਟ ਬਣਾ ਦਿੰਦੀ ਆ। ਉਸ ਤੋਂ ਬਾਅਦ ਆਪਾਂ ਨੂੰ ਕਲਿੱਪਸ ਚਾਹੀਦੀਆਂ ਨੇ ਹਨਾ, ਕਿਉਂਕਿ ਲੋਕ ਵੀਡੀਓ ਦੇਖਣਗੇ ਤਾਂ ਕੁਝ ਦੇਖਣ ਨੂੰ ਚਾਹੀਦਾ। ਕਲਿੱਪਸ ਜੋ ਨੇ, ਤੁਸੀਂ ਕਾਪੀਰਾਈਟ ਫ੍ਰੀ ਜੋ ਕਲਿੱਪਸ ਹੁੰਦੀਆਂ ਨੇ ਆਨਲਾਈਨ, ਤੁਸੀਂ ਉਹ ਵਰਤ ਸਕਦੇ ਹੋ ਜਿਹੜੀਆਂ ਕਿ ਫਿਟਨੈਸ ਰਿਲੇਟਡ ਨੇ। ਤੁਸੀਂ ਸਰਚ ਕਰਨਾ ਬੇਸਿਕਲੀ ਫਿਟਨੈਸ, ਜਿੰਨੀਆਂ ਵੀ ਕਾਪੀਰਾਈਟ ਫ੍ਰੀ ਕਲਿੱਪਸ ਹੁੰਦੀਆਂ ਨੇ ਤੁਸੀਂ ਉਹ ਵਰਤ ਸਕਦੇ ਹੋ। ਸੋ ਕਾਪੀਰਾਈਟ ਫ੍ਰੀ ਕਲਿੱਪਸ ਨੇ ਜੋ ਤੁਸੀਂ ਆਹ ਵੈਬਸਾਈਟ ਤੋਂ ਯੂਜ਼ ਕਰ ਸਕਦੇ ਹੋ, ਜਿਹੜੀਆਂ ਵੈਬਸਾਈਟ ਤੁਹਾਨੂੰ ਹੁਣ ਦਿਖ ਰਹੀਆਂ ਨੇ, ਠੀਕ ਹੈ ਜੀ। ਇੱਥੋਂ ਤੁਸੀਂ ਆਪਦੀਆਂ ਕਲਿੱਪਸ ਚੱਕ ਕੇ ਵਰਤ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੂੰ ਹੁਣ ਵੌਇਸ ਓਵਰ ਚਾਹੀਦੀ ਆ। ਦੇਖੋ, ਵੌਇਸ ਓਵਰ ਤੁਸੀਂ ਆਪਦੀ ਵੀ ਯੂਜ਼ ਕਰ ਸਕਦੇ ਹੋ, ਆਪਦੀ ਵੌਇਸ ਓਵਰ ਪਿੱਛੇ ਲਾ ਕੇ। ਜੇ ਤੁਸੀਂ ਆਪਦੀ ਆਵਾਜ਼ ਬਿਲਕੁਲ ਓਰੀਜਨਲ ਨਹੀਂ ਸ਼ੋਅ ਕਰਨਾ ਚਾਹੁੰਦੇ ਤਾਂ ਪਿੱਛੇ ਹਨਾ ਐਡੀਟਰ ਵਾਲੇ ਐਪ ਤੋਂ ਆਪਦੀ ਆਵਾਜ਼ ਚੇਂਜ ਕਰ ਸਕਦੇ ਹੋ। ਪਰ ਜੇ ਬਿਲਕੁਲ ਆਪਦੀ ਆਵਾਜ਼ ਹੀ ਨਹੀਂ ਵਰਤਣਾ ਚਾਹੁੰਦੇ ਤਾਂ AI ਇੱਕ ਵੌਇਸ ਜਨਰੇਟਰ ਹੈਗੀ ਆ ਜੋ ਕਿ ਆਹ ਵਾਲੀ ਆ, ਤੇ AI voice generator ਤੁਸੀਂ ਪਿੱਛੇ ਐਡ ਕਰ ਸਕਦੇ ਹੋ। ਅਸਲ ਵਿੱਚ ਜਿਹੜੀ ChatGPT ਨੇ ਤੁਹਾਨੂੰ ਸਕ੍ਰਿਪਟ ਦਿੱਤੀ ਹੁੰਦੀ ਆ, ਚਾਹੇ ਉਹੀ ਸਾਰੀ ਸਕ੍ਰਿਪਟ ਉਹ ਤੋਂ ਬੁਲਾ ਦਿਓ ਤੇ ਪਿੱਛੇ ਵੌਇਸ ਓਵਰ ਚਾਹੀਦੀ ਆ, ਤੁਹਾਡੀ ਵੀਡੀਓ ਹੋ ਜਾਂਦੀ ਆ ਰੈਡੀ। ਦੇਖੋ, ਇਹ ਚੀਜ਼ ਕਹਿਣੀ ਸੌਖੀ ਆ ਪਰ ਐਫਰਟ ਚਾਹੀਦਾ, ਇਹ ਚੀਜ਼ ਨੂੰ ਟਾਈਮ ਦੇਣਾ ਪੈਂਦਾ, ਠੀਕ ਹੈ। ਜੇ ਇਹ ਚੀਜ਼ ਨੂੰ ਟਾਈਮ ਦਓਗੇ ਤਾਂ ਹੌਲੀ ਹੌਲੀ ਤੁਸੀਂ ਐਡੀਟਿੰਗ ਸਿੱਖੋਗੇ, ਇੱਕ ਵੀਡੀਓ ਕਿਵੇਂ ਵਧੀਆ ਕ੍ਰੀਏਟ ਕਰਨੀ ਆ, ਉਹ ਚੀਜ਼ ਹੌਲੀ ਹੌਲੀ ਬੰਦਾ ਮਾਸਟਰ ਕਰਦਾ। ਪਰ ਜੇ ਤੁਸੀਂ ਲੱਗੇ ਰਹੋਗੇ, ਤੁਸੀਂ ਆਪਦਾ ਇੱਕ ਵਧੀਆ ਚੈਨਲ ਬਣਾ ਸਕਦੇ ਹੋ, ਫੇਸਲੈਸ ਚੈਨਲ, ਜਿੱਥੇ ਤੁਹਾਨੂੰ ਆਪਦਾ ਚਿਹਰਾ ਦਿਖਾਉਣ ਦੀ ਵੀ ਨਹੀਂ ਲੋੜ ਹੈਗੀ, ਹਨਾ। ਸਿੰਪਲੀ ਤੁਸੀਂ ਆਪਦਾ ਕੰਟੈਂਟ AI ਦੀ ਹੈਲਪ ਨਾਲ ਯੂਜ਼ ਕਰਕੇ ਪੋਸਟ ਕਰ ਰਹੇ ਹੋ। ਸੋ ਤੁਸੀਂ ਸਮਝ ਰਹੇ ਹੋ ਨਾ, ਆਈਡੀਆ ਤਾਂ ਬਹੁਤ ਜ਼ਿਆਦਾ ਨੇ। ਦੇਖੋ, ਇੰਟਰਨੈਟ ਇੱਕ ਪੂਰੀ ਖੁੱਲ੍ਹੀ ਦੁਨੀਆ, ਤੁਸੀਂ ਬਹੁਤ ਸਾਰੇ ਤਰੀਕਿਆਂ ਨਾਲ ਪੈਸੇ ਕਮਾ ਸਕਦੇ ਹੋ, ਪਰ ਤੁਹਾਡੇ ਵੱਲੋਂ ਐਫਰਟ ਚਾਹੀਦੀ ਆ। ਹਰ ਕੋਈ ਬੰਦਾ ਚਾਹੁੰਦਾ ਵੀ ਸੌਖਾ ਤਰੀਕਾ ਹੋਵੇ। ਦੇਖੋ, ਸੌਖੀ ਕੋਈ ਵੀ ਚੀਜ਼ ਨਹੀਂ ਹੁੰਦੀ, ਹਰ ਕੋਈ ਚੀਜ਼ ਨੂੰ ਟਾਈਮ ਦੇਣਾ ਪੈਂਦਾ। ਜੇ ਤੁਸੀਂ ਟਾਈਮ ਦਿਓਗੇ, ਕੰਸਿਸਟੈਂਟ ਰਹੋਗੇ, ਐਵਰੀ ਡੇ ਕਰੋਗੇ, ਤਾਂ ਤੁਸੀਂ ਉਹ 'ਚ ਹਨਾ ਐਕਸਪਰਟ ਹੁੰਦਾ ਜਾਣਾ। ਇੱਕ ਵਾਰ ਤੁਹਾਡੀ ਚੀਜ਼ ਵਧੀਆ ਚੱਲਣ ਲੱਗ ਜਾਂਦੀ ਆ, ਫਿਰ ਤੁਸੀਂ ਹਫ਼ਤੇ 'ਚ ਇੱਕ ਵਾਰ ਵੀ ਪੋਸਟ ਕਰ ਸਕਦੇ ਹੋ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ, ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।